ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਤੁਸੀਂ ਦੇਖ ਰਹੇ ਹੋ ਫਟਾਫਰ نیوز ਜਾਨੀ ਕਿ ਤੇਜ਼ ਰਫ਼ਤਾਰ ਦੇ ਨਾਲ ਤੇ ਆਫਰ ਰੂਫ ਕਰਦੇ ਹਾਂ ਪਹਿਲੀ ਖਬਰ ਦਾ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਸੋਮਵਾਰ ਨੂੰ ਇੱਥੇ ਅਮਰੀਕੀ ਵਿਦੇਸ਼ ਮੰਤਰੀ ਮਾਰਕ ਰੂਬਿਓ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਮੌਜੂਦਾ ਚਿੰਤਾ ਦੇ ਵੱਖ-ਵੱਖ ਦਵੱਲੇ ਅਤੇ ਅੰਤਰਰਾਸ਼ਟਰੀ ਮੁੱਦਿਆਂ ਉੱਤੇ ਚਰਚਾ ਵੀ ਕੀਤੀ ਹੈ ਦੋਵਾਂ ਨੇਤਾਵਾਂ ਦੇ ਵਿਚਕਾਰ ਇਹ ਗੱਲਬਾਤ ਅਜਿਹੇ ਸਮੇਂ ਦੇ ਵਿੱਚ ਹੋਈ ਹੈ ਜਦੋਂ ਸੰਯੁਕਤ ਰਾਸ਼ਟਰ ਮਹਾਸਭਾ ਦਾ ਉੱਚ ਪਦਰੀ 80ਵਾਂ ਸੈਸ਼ਨ ਸ਼ੁਰੂ ਹੋਣ ਵਾਲਾ ਹੈ ਲੋਟੋ ਨਿਊਯਾਰਕ ਪੈਲਸ ਵਿਖੇ ਰੂਬਿਓ ਅਤੇ ਜੈ ਸ਼ੰਕਰ ਵਿਚਾਲੇ ਇਹ ਮੁਲਾਕਾਤ ਹੋ ਉਸ ਤੋਂ ਤੇਲ ਖਰੀਦਣ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਉੱਤੇ 25% ਦੀ ਵਾਧੂ ਟੈਰਿਫ ਲਗਾਏ ਜਾਣ ਤੋਂ ਬਾਅਦ ਆਮੋ ਸਾਹਮਣੇ ਦੀ ਪਹਿਲੀ ਮੁਲਾਕਾਤ ਹੈ ਐਨ ਦੇ ਨਾਲ ਹੀ ਭਾਰਤ ਉੱਤੇ ਅਮਰੀਕਾ ਦੇ ਵੱਲੋਂ ਲਗਾਇਆ ਗਿਆ ਟੈਰਿਫ ਵਧ ਕੇ 50% ਹੋ ਗਿਆ ਜੈ ਸ਼ੰਕਰ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਅੱਜ ਸਵੇਰੇ ਨਿਊਯਾਰਕ ਦੇ ਵਿੱਚ ਵਿਦੇਸ਼ ਮੰਤਰੀ ਮਾਰਕ ਰੂਬਿਓ ਦੇ ਨਾਲ ਮੁਲਾਕਾਤ ਕਰਨਾ ਚੰਗਾ ਰਿਹਾ ਸਾਡੀ ਗੱਲਬਾਤ ਵਿੱਚ ਮੌਜੂਦਾ ਚਿੰਤਾ ਦੇ ਕਈ ਦਵੱਲੇ ਅਤੇ ਅੰਤਰਰਾਸ਼ਟਰੀ ਮੁੱਦਿਆਂ ਉੱਤੇ ਚਰਚਾ ਹੋਈ ਹੈ ਤਾਂ ਤਰਜੀਹੀ ਖੇਤਰਾਂ ਦੇ ਵਿੱਚ ਤਰੱਕੀ ਦੇ ਲਈ ਨਿਯੰਤਰਣ ਸ਼ਮੂਲੀਅਤ ਦੀ ਮਹੱਤਤਾ ਉੱਤੇ ਸਹਿਮਤੀ ਬਣੀ ਹੈ ਅਸੀਂ ਸੰਪਰਕ ਵਿੱਚ ਰਹਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀਐਸਟੀ ਬਚਤ ਉਤਸਵ ਦੇ ਉੱਤੇ ਦੇਸ਼ ਵਾਸੀਆਂ ਨੂੰ ਇੱਕ ਖੁੱਲੀ ਚਿੱਠੀ ਲਿਖੀ ਹੈ ਆਪਣੇ ਚਿੱਠੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਇਸ ਸਾਲ ਸਾਨੂੰ ਤਿਹਾੜਾ ਦੌਰਾਨ ਇੱਕ ਹੋਰ ਤੋਹਫਾ ਮਿਲ ਰਿਹਾ ਹੈ ਤੇ 22 ਸਤੰਬਰ ਨੂੰ ਅਗਲੀ ਪੀੜੀ ਦੇ ਜੀਐਸਟੀ ਸੁਧਾਰਾਂ ਦੇ ਲਾਗੂ ਹੋਣ ਨਾਲ ਦੇਸ਼ ਭਰ ਦੇ ਵਿੱਚ ਜੀਐਸਟੀ ਬਚਤ ਉਤਸਵ ਸ਼ੁਰੂ ਹੋ ਗਿਆ ਹੈ ਇਹਨਾਂ ਸੁਧਾਰਾਂ ਨਾਲ ਕਿਸਾਨ ਔਰਤਾਂ ਨੌਜਵਾਨ ਗਰੀਬ ਮੱਧ ਵਰਗ ਵਪਾਰੀਆਂ ਛੋਟੇ ਉਦਯੋਗਾਂ ਅਤੇ ਕੁਟੀਰ ਉਦਯੋਗਾਂ ਸਮੇਤ ਸਾਰਿਆਂ ਨੂੰ ਲਾਭ ਹੋਵੇਗਾ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਨਵੇਂ GST ਸੁਧਾਰਾਂ ਦੀ ਖਾਸियत ਇਹ ਹੈ ਕਿ ਹੁਣ ਸਿਰਫ ਦੋ ਮੁੱਖ ਦਰਾਂ ਹੋਣਗੀਆਂ ਰੋਜ਼ਾਨਾ ਜ਼ਰੂਰੀ ਚੀਜ਼ਾਂ ਜਿਵੇਂ ਕਿ ਭੋਜਨ ਦਵਾਈਆਂ ਸਾਬਾਂ ਤੋਂ ਤਪੇਸ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁਣ ਜ਼ੀਰੋ ਟੈਕਸ ਉੱਤੇ ਉਪਲਬਧ ਹੋਣਗੀਆਂ ਯਾਨੀ ਕਿ 5 ਫੀਸਦੀ ਦੇ ਦਰ ਨਾਲ ਹੋਰ ਵਰਤੋਂ ਤੇ ਟੈਕਸ ਦਰਾਂ ਵੀ ਘਟਾ ਦਿੱਤੀਆਂ ਗਈਆਂ ਨੇ ਤੇ ਘਰ ਅਤੇ ਪਰਿਵਾਰ ਦੇ ਨਾਲ ਸੰਬੰਧਿਤ ਜ਼ਿਆਦਾਤਰ ਵਸਤੂਆਂ ਤੇ ਸੇਵਾਵਾਂ ਹੋਰ 5 ਫੀਸਦੀ ਟੈਕਸ ਦਰ ਨਾਲ ਉਪਲਬਧ ਹੋਣਗੀਆਂ ਐਸ ਦਾ ਮਤਲਬ ਹੈ ਕਿ 20ਵੇਂ ਤੋਂ ਲੈ ਕੇ ਘਰੇਲੂ ਵਰਤੋਂਾਂ ਤੱਕ ਹਰ ਚੀਜ਼ ਸਸਤੀ ਹੋ ਗਈ ਹੈ ਤੇ ਇਸ ਨਾਲ ਪਵਿਕ ਵਿੱਚ ਦੀ ਤਾਂ ਆਸਾਨ ਹੋ ਜਾਣਗੀਆਂ ਤੇ ਜੀਐਸਟੀ ਨੂੰ ਚੱਲ ਕੇ ਹੁਣ ਨਵੀਆਂ ਬੀਮਾ ਯੋਜਨਾਵਾਂ ਪੇਸ਼ ਕੀਤੀਆਂ ਜਾਣਗੀਆਂ ਗੱਤਕਾ ਫੈਡਰੇਸ਼ਨ ਯੂਐਸਏ ਜੋ ਕਿ ਅਮਰੀਕਾ ਦੇ ਵਿੱਚ ਰਵਾਇਤੀ ਸਿੱਖ ਮਾਰਸ਼ਲ ਆਰਟ ਗੱਤਕੇ ਦੇ ਪ੍ਰਬੰਧਨ ਮਿਆਰੀਕਰਨ ਪ੍ਰਚਾਰ ਅਤੇ ਪ੍ਰਸਿੱਧੀ ਦੇ ਲਈ ਸਮਰਪਿਤ ਇੱਕ ਪ੍ਰਮੁੱਖ ਸੰਸਥਾ ਹੈ ਉਹ ਵਿਸ਼ਵ ਗੱਤਕਾ ਫੈਡਰੇਸ਼ਨ ਨੂੰ ਇਹ ਐਲਾਨ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਹ 4 ਅਕਤੂਬਰ ਨੂੰ ਇਹ ਤੀਜੀ ਯੂਐਸ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ 2025 ਦੀ ਮੇਜ਼ਬਾਨੀ ਕਰੇਗਾ ਇਸ ਸਮਾਗਮ ਵਿਸ਼ਵ ਗੱਤਕਾ ਫੈਡਰੇਸ਼ਨ ਦੀ ਮਾਣਯੋਗਾਈ ਹੈਟ ਜੋ ਗੱਤਕਾ ਦੇ ਸੰਭਾਲ ਅਤੇ ਪ੍ਰਚਾਰ ਦੇ ਲਈ ਸਿੱਖ ਲਈ ਅੰਤਰਰਾਸ਼ਟਰੀ ਸੰਸਥਾ ਹੈ ਦਾ ਸਿੱਖ ਸੈਂਟਰ ਆਫ ਨਿਊਯਾਰਕ ਇੰਕਲਾ ਵਿਕੇ ਯੋਜਿਤ ਕੀਤੀ ਜਾ ਰਹੀ ਹੈ ਸਿੱਖ ਸੈਂਟਰ ਦੀ ਪ੍ਰਬੰਧਕੀ ਕਮੇਟੀ ਨੇ ਇਹ ਸਮਾਗਮ ਦਾ ਪੋਸਟਰ ਅਦਕਾਰ ਤੌਰ ਦੇ ਉੱਤੇ ਵੀ ਜਾਰੀ ਕਰ ਦਿੱਤਾ ਹੈ ਤੇ ਗੱਤਕਾ ਫੈਡਰੇਸ਼ਨ ਯੂਐਸਏ ਦੇ ਚੇਅਰਮੈਨ ਗੁਰਿੰਦਰ ਸਿੰਘ ਖਾਲਸਾ ਤੇ ਜਨਰਲ ਸਕੱਤਰ ਡਾਕਟਰ ਦੀਪ ਸਿੰਘ ਨੇ ਕਿਹਾ ਕਿ ਫੈਡਰੇਸ਼ਨ ਵੱਲੋਂ ਆਯੋਜਿਤ ਤੀਜੀ ਓਪਨ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਹੋਵੇਗੀ ਸਥਾਨਲੇ ਗੁਰਦੁਆਰਾ ਕਮੇਟੀਆਂ ਵਿਦयक ਸਰਤਾਂਵਾਂ ਤੇ ਹੋਰ ਖੇਡ ਸੰਗਠਨਾ ਦੇ ਸਹਿਯੋਗ ਨਾਲ ਅਮਰੀਕਾ ਦੇ ਵਕ ਵਕ ਰਾਜਾਂ ਦੇ ਵਿੱਚ ਕਈ ਗਤਕਾ ਸਖਲਾਈ ਕੈਂਪ ਵੀ ਸਫਲਤਾਪੂਰਵਕ ਆਯੋਜਿਤ ਕੀਤੇ ਨੇ ਅਮਰੀਕਾ ਦੇ ਟੈਕਸਾਸ ਦੇ ਵਿੱਚ ਹਨੂਮਾਨ ਜੀ ਦੀ 90 ਫੁੱਟ ਉੱਚੀ ਮੂਰਤੀ ਦੇ અપਮਾਨ ਦਾ ਮਾਮਲਾ ਸਾਹਮਣੇ ਆਇਆ ਹੈ ਰਿਪਬਲਿਕਨ ਪਾਰਟੀ ਨਾਲ ਜੁੜੇ ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਜ਼ਦੀਕੀ ਦੱਸੇ ਜਾਂਦੇ ਨੇਤਾ ਅਲੈਕਜ਼ੈਂਡਰ ਡੈਂਕਨ ਨੇ ਇਸ ਮੂਰਤੀ ਬਾਰੇ અપਮਾਨਜਨਕ ਟਿੱਪਣੀ ਕੀਤੀ ਤੇ ਇਹ ਮੂਰਤੀ ਜੋ ਸਟੈਚੂ ਆਫ ਯੂਨੀਅਨ ਦੇ ਨਾਂ ਨਾਲ ਜਾਣੀ ਜਾਂਦੀ ਹੈ ਟੈਕਸਾਸ ਦੇ ਸ਼ੂਗਰਲੈਂਡ ਦੇ ਵਿੱਚ ਸਥਿਤ ਸ਼੍ਰੀ ਅਸ਼ਟਲਕਸ਼ਮੀ ਮੰਦਿਰ ਦੇ ਵਿੱਚ ਲਗਾਈ ਗਈ ਹੈ ਅਤੇ ਅਮਰੀਕਾ ਦੀਆਂ ਸਭ ਤੋਂ ਉੱਚੀਆਂ ਹਿੰਦੂ ਬੋਤੀਆਂ ਦੇ ਵਿੱਚੋਂ ਇੱਕ ਹੈ ਡੰਕਨ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਪਸ ਦੇ ਉੱਤੇ ਇੱਕ ਇਸ ਮੂਰਤੀ ਨੂੰ ਝੂਠੇ ਹਿੰਦੂ ਭਗਵਾਨ ਦੀ ਮੂਰਤੀ ਕਹਿੰਦੇ ਹੋਏ ਲਿਖਿਆ ਕਿ ਅਸੀਂ ਇੱਕ ਕ੍ਰਿਸਚੀਅਨ ਜ਼ਾਸਟਰਾ ਉਸਨੇ ਬਾਈਬਲ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਕਿਸੇ ਹੋਰ ਭਗਵਾਨ ਦੀ ਪੂਜਾ ਨਹੀਂ ਕਰਨੀ ਚਾਹੀਦੀ ਅਤੇ ਨਾ ਹੀ ਮੂਰਤੀਆਂ ਬਣਾਉਣੀਆਂ ਚਾਹੀਦੀਆਂ ਨੇ ਹਿੰਦੂ ਅਮਰੀਕਨ ਫੈਡਰੇਸ਼ਨ ਨੇ ਇਸ ਬਿਆਨ ਨੂੰ ਐਂਟੀ ਹਿੰਦੂ ਅਤੇ ਭੜਕਾਉਣ ਵਾਲਾ ਕਹਿੰਦੇ ਹੋਏ ਟੈਕਸਾਸ ਰਿਪਬਲਿਕਨ ਪਾਰਟੀ ਤੋਂ ਡੰਕਨ ਖਿਲਾਫ ਕਾਰਵਾਈ ਦੀ ਮੰਗ ਕੀਤੀ ਐਟੀਐਫ ਨੇ ਸਵਾਲ ਉਠਾਇਆ ਕਿ ਕੀ ਤੁਸੀਂ ਆਪਣੇ ਹੀ ਗੈਰ ਭੇਦਭਾਵ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਉਮੀਦਵਾਰ ਵਿਰੁੱਧ ਕਾਰਵਾਈ ਕਰੋਗੇ ਪੰਜਾਬ ਦੇ ਵਿੱਚ ਅੱਜ ਏਆਈ ਆਧਾਰਿਤ ਕੈਂਟਰ ਅਤੇ ਰਿਫ੍ਰੈਕਟਿਵ 에ਰਰ ਸਕ੍ਰੀਨਿੰਗ ਸਿਸਟਮ ਦੀ ਸ਼ੁਰੂਆਤ ਕੀਤੀ ਗਈ ਹੈ ਇਸ ਦੇ ਨਾਲ ਹੀ ਪੰਜਾਬ ਅਜਿਹਾ ਕਰਨ ਵਾਲਾ ਪਹਿਲਾ ਦੇਸ਼ ਦਾ ਸੂਬਾ ਬਣ ਗਿਆ ਤੇ ਇਸ ਦੀ ਸ਼ੁਰੂਆਤ ਰਸਮੀ ਤੌਰ ਦੇ ਉੱਤੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਮੌਕੇ ਸੰਬੋਧਨ ਕਰਦਿਆਂ ਸਿਹਤ ਮੰਤਰੀ ਨੇ ਆਖਿਆ ਕਿ ਮਨੁੱਖ ਕੁਦਰਤ ਦੀ ਬਣਾਈ ਇੱਕ ਸੋਹਣੀ ਰਚਨਾ ਹੈ ਅਤੇ ਮਨੁੱਖ ਨੇ ਕਈ ਤਰ੍ਹਾਂ ਦੀਆਂ ਸਰੀਰ ਸੰਬੰਧੀ ਲੜਾਈਆਂ ਵੀ ਲੜੀਆਂ ਨੇ ਉਨਾ ਆਖਿਆ ਕਿ ਕੈਂਸਰ ਇੱਕ ਭਿਆਨਕ ਬਿਮਾਰੀ ਹੈ ਇਸ ਲਈ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਇਤਿਹਾਸਕ ਕਦਮ ਚੁੱਕਿਆ ਗਿਆ ਅਤੇ ਹੁਣ ਏਆਈ ਰਾਹੀਂ ਕੈਂਟਰ ਅਤੇ ਅੱਖਾਂ ਦੀ ਜਾਂਚ ਕੀਤੀ ਜਾ ਸਕਦੀ ਹੈ। ਉਹਨੇ ਵੀ ਦੱਸਿਆ ਕਿ ਸਰਕਾਰ ਦਾ ਹਰ ਰੋਜ਼ 600 ਅੱਖਾਂ ਦੀ ਜਾਂਚ ਅਤੇ 360 ਛਾਤੀ ਅਤੇ ਸਰਵਾਈਕਲ ਕੈਂਸਰ ਸਕ੍ਰੀਨਿੰਗ ਦਾ ਟੀਚਾ ਹੈ। ਡੇਰਾ ਬਿਆਸਵੋਕੇ ਗੁਰਿੰਦਰ ਸਿੰਘ ਢਿੱਲੋਂ ਸ਼ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਦੇ ਲਈ ਨਾਬਾ ਜੇਲ੍ਹ ਪਹੁੰਚੇ ਜੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਨੇ। ਉਹ ਆਪਣੀ ਕਾਰ ਦੇ ਵਿੱਚ ਪਹੁੰਚੇ ਸਨ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਮਿਲਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਵੀ ਕਰ ਸਕਦੇ ਨੇ ਉਹਨਾਂ ਤੋਂ ਬਾਅਦ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਮੁਲਾਕਾਤ ਦਾ ਕਾਰਨ ਸਪਸ਼ਟ ਨਹੀਂ ਦੱਸਿਆ ਗਿਆ ਪਰ ਦੱਸਿਆ ਗਿਆ ਕਿ ਮਜੀਠੀਆ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ 25 ਜੂਨ 2025 ਨੂੰ ਅੰਮ੍ਰਿਤਸਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਉਹਨਾਂ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਹੈ ਮਜੀਠੀਆ ਉਦੋਂ ਤੋਂ ਜੇਲ੍ਹ ਵਿੱਚ ਨੇ ਤੇ ਵਿਜੀਲੈਂਸ ਬਿਊਰੋ ਨੇ ਇਸ ਮਾਮਲੇ ਨੂੰ 2021 ਦੇ ਵਿੱਚ ਦਰਜ ਕੀਤੇ ਗਏ ਐਨਡੀਪੀਐਸ ਕੇਸ ਦੇ ਨਾਲ ਵੀ ਜੋੜਿਆ ਹੈ ਉਸ ਸਮੇਂ 200 ਤੋਂ ਵੱਧ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਸਨ ਤੇ ਜਿਨ੍ਹਾਂ ਵਿੱਚ ਪੰਜਾਬ ਦੇ ਤਤਕਾਲੀ ਡੀਜੀਪੀ ਸਰਦਾਰਤ ਚਟਪਾਦਿਆ ਤੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਅਤੇ ਅਜਨਾਲਾ ਦੇ ਸਾਬਕਾ ਵਿਧਾਇਕ ਵੀ ਸ਼ਾਮਲ ਸਨ। ਰਾਸ਼ਟਰਪਤੀ ਡੋਨਲਡ 트੍ਰੰਪ ਵੈਨਜੂਏਲਾ ਨਾਲ ਵੱਧਦੇ ਤਣਾਅ ਦੇ ਵਿੱਚ ਕਾਰ ਦੱਖਣੀ ਕੈਰੀਬੀਅਨ ਦੇ ਵਿੱਚ ਇੱਕ ਵੱਡੀ ਅਮਰੀਕੀ ਫੋਰਸ ਤਾਇਨਾਤ ਕਰ ਰਹੇ ਨੇ। ਯਾਰ ਤੇ ਵਿੱਚ F35 ਸਟੇਲਥ ਜੱਟ ਅਤੇ ਹੋਰ ਹਥਿਆਰ ਵੀ ਸ਼ਾਮਲ ਨੇ। ਅਮਰੀਕਾ ਇਤਨੂ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੀ ਕੋਸ਼ਿਸ਼ ਦੇ ਨਾਮ ਦੇ ਰਿਹਾ ਪਰ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਹਮਲੇ ਦੀ ਤਿਆਰੀ ਵਰਗਾ ਜਾਪਦਾ ਹੈ ਮੌਜੂਦਾ ਸਮੇਂ 8 ਜੰਗੀ ਜਹਾਜ਼ਾਂ ਉੱਤੇ 4500 ਫੌਜੀ ਤਾਇਨਾਤ ਕੀਤੇ ਗਏ ਨੇ ਐਵੈਂਜੂਏਲਾ ਉੱਤੇ ਹਮਲੇ ਦੀ ਨਾਕਾਫੀ ਹੈ ਇਹ ਜਹਾਜ਼ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਦੇਸ਼ਾਂ ਉੱਤੇ ਹਮਲਾ ਨਹੀਂ ਕਰ ਸਕਦੇ ਇਹ ਫੌਜਾਂ ਪੂਰਬੀ ਪ੍ਰਸ਼ਾਂਤ ਦੇ ਵਿੱਚ ਤਾਇਨਾਤ ਨਹੀਂ ਹਨ ਕਿ ਜਿੱਥੇ ਮੁੱਖ ਨਸ਼ੀਲੇ ਪਦਾਰਥਾਂ ਦੇ ਵਿਰੋਧੀ ਉਪਾਅ ਹੁੰਦੇ ਨੇ ਕੁਲੀਨ ਵਿਸ਼ੇਸ਼ ਆਪਰੇਸ਼ਨ ਯੂਨਿਟਾਂ ਦੀ ਗੁਪਤ ਤਾਇਨਾਤੀ ਵੈਂਜੋਏਲਾ ਦੇ ਅੰਦਰ ਹਮਲਿਆਂ ਜਾਂ ਕਮਾਂਡੋ ਚਾਪਿਆਂ ਦੀ ਸੰਭਾਵਨਾ ਦਾ ਸੁਝਾਅ ਦਿੰਦੀ ਹੈ ਅਮਰੀਕਾ ਨੇ ਆਪਣੇ ਚੌਥਾ ਗਾਈਡਡ ਮਿਜ਼ਾਈਲ ਵਿਨਾਸ਼ਕ ਦੱਖਣੀ ਕਮਾਂਡ ਖੇਤਰ ਦੇ ਵਿੱਚ ਭੇਜਿਆ ਤੇ ਕੱਲ ਯੂਐਸਐਸ ਸਟਾਕਡੇਲ ਪਨਾਮਾ ਪਹੁੰਚਿਆ ਤੇ ਇਸ ਖੇਤਰ ਦੇ ਵਿੱਚ ਹੁਣ ਘਟੋ ਘਟ 10 ਅਮਰੀਕੀ ਜਲ ਸੈਨਾ ਜਹਾਜ਼ ਨੇ ਜੋ ਕਿ ਦੁਨੀਆ ਭਰ ਦੇ ਵਿੱਚ ਤਾਇਨਾਤ ਅਮਰੀਕੀ ਜਹਾਜ਼ਾਂ ਦੇ 13% ਨੂੰ ਦਰਸਾਉਂਦੇ ਨੇ ਬੀਤੇ ਦਿਨ ਮੈਟਰੋਪੋਲੀਟਨ ਵਸ਼ਿੰਗਟਨ ਡੀਸੀ ਦੇ ਇਲਾਕੇ ਦੇ ਵਿੱਚ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਕੀਰਤਨ ਦਰਬਾਰ ਸਥਾਨਕ ਸੇਵਾਦਾਰਾਂ ਦੇ ਵੱਲੋਂ ਕਰਵਾਏ ਗਏ ਨੇ। ਕੀਰਤਨ ਦਰਬਾਰ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਭਾਈ ਨਰਿੰਦਰ ਸਿੰਘ ਜਵਦੀ ਕਲਾਂ ਵਾਲੇ, ਭਾਈ ਅਨੰਤਵੀਰ ਸਿੰਘ ਲਾਸ ਐਂਜਲਸ ਵਾਲੇ ਤੇ ਭਾਈ ਸੁਰਿੰਦਰ ਸਿੰਘ ਜੰਮੂ ਵਾਲੇ ਅਤੇ ਭਾਈ ਜਸਪ੍ਰੀਤ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਹੈ। ਇਸ ਮੌਕੇ ਭਾਈ ਰਵੀ ਸਿੰਘ ਖਾਲਸਾ ਨੇ ਵਸ਼ਿੰਗਟਨ ਡੀਸੀ ਗੁਰਦੁਆਰਾ ਸਾਹਿਬ ਵਿਖੇ ਹੋਏ ਕੀਰਤਨ ਦਰਬਾਰ ਦੇ ਵਿੱਚ ਸ਼ਰਕਤ ਕੀਤੀ ਤਾਂ ਜਲ ਦੌਰਾਨ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਕਾਂ ਅਤੇ ਇਲਾਕੇ ਦੀ ਸੰਗਤ ਵੱਲੋਂ ਭਾਈ ਰਵੀ ਸਿੰਘ ਖਾਲਸਾ ਨੂੰ ਸਿੱਖ ਨੁਮਾਇੰਦੇ ਦੇ ਵਜੋਂ ਦੁਨੀਆ ਭਰ ਦੇ ਵਿੱਚ ਅਨਤਖ ਸੇਵਾ ਦੇ ਰਾਹੀਂ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਵਿਸ਼ੇਸ਼ ਤੌਰ ਉਤੇ ਪਾਏ ਗਏ ਯੋਗਦਾਨ ਲਈ ਭਗਤ ਪੂਰਨ ਸਿੰਘ ਜੀ ਦੇ ਨਾਂ ਦੇ ਸਨਮਾਨ ਚਿੰਨ੍ਹ ਦੇ ਨਾਲ ਗੁਰੂ ਕਾਰ ਵਿਖੇ ਸਨਮਾਨਿਤ ਕੀਤਾ। ਇਸ ਮੌਕੇ ਭਾਈ ਰਵੀ ਸਿੰਘ ਖਾਲਸਾ ਨੇ ਦੁਨੀਆ ਭਰ ਦੇ ਵਿੱਚ ਵਸਦੇ ਨਾਨਕ ਨਾਮ ਲੈਵਾ ਸਿੱਖ ਸੰਗਤ ਨੂੰ ਇਸ ਸਨਮਾਨ ਦੇ ਲਈ ਹੱਕਦਾਰ ਦਰਸ਼ਕ ਤੇ ਭਾਈ ਰਵੀ ਸਿੰਘ ਖਾਲਸਾ ਨੇ ਪੰਜਾਬ ਦੇ ਵਿੱਚ ਆਈਆਂ ਹੜ੍ਹਾਂ ਦੀ ਸਥਿਤੀ ਨੂੰ ਸੰਗਤ ਦੇ ਨਾਲ ਸਾਂਝਾ ਕੀਤਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਅਪੀਲ ਵੀ ਕੀਤੀ ਤੇ ਨਾਲ ਹੀ ਕਿਹਾ ਕਿ ਉਹ ਸੰਗਤ ਦੀ ਮਾਇਆ ਨੂੰ ਬਿਲਕੁਲ ਪਾਰਦਰਸ਼ੀ ਰੱਖ ਰਹੇ ਨੇ ਅਜਲੀ ਐਨਆਈ ਦੁਬਾਰਾ ਫੇਰ ਆਦਰੋਂ ਹੋ ਗਏ ਉਦੋਂ ਤੱਕ ਦਿਓ ਇਜਾਜ਼ਤ ਸਾਥੀ ਜੀ ਦੇ ਕਾਲ ਤਨਵਾਦ